ਪ੍ਰੇਮ ਵਿਆਹ ਤੋਂ ਖਫਾ ਲੜਕੀ ਦੇ ਪਿਤਾ ਵੱਲੋਂ ਆਪਣੀ ਲੜਕੀ ਅਤੇ ਦੋਹਤੀ ਦਾ ਕਹੀ ਮਾਰ ਕੇ ਕੀਤਾ ਕਤਲ। ਲੜਕੀ ਨੇ ਆਪਣੇ ਪਿੰਡ ਦੇ ਵਿੱਚ ਆਪਣੀ ਹੀ ਗਲੀ ਦੇ ਵਿੱਚ ਚੌਥੇ ਪੰਜਵੇਂ ਘਰੇ ਕਰਵਾਈ ਸੀ ਇੰਟਰਕਾਸਟ ਮੈਰਿਜ। ਪੁਲਿਸ ਵੱਲੋਂ ਕੀਤਾ ਗਿਆ ਗ੍ਰਿਫਤਾਰ। ਮਾਮਲਾ ਬਠਿੰਡਾ ਜ਼ਿਲ੍ਹਾ ਦੇ ਪਿੰਡ ਵਿਰਕ ਕਲਾਂ ਦਾ। ਡੀਐਸਪੀ ਦਿਹਾਤੀ ਹਰਜੀਤ ਸਿੰਘ ਮਾਨ ਨੇ ਪ੍ਰੈਸ ਕਾਨਫਰੰਸ ਕਰਦੇ ਹੋਏ ਦੱਸਿਆ ਕਿ ਵਿਰਕ ਕਲਾਂ ਵਿਖੇ ਇੱਕ ਲੜਕੀ ਵੱਲੋਂ ਆਪਣੇ ਹੀ ਪਿੰਡ ਦੇ ਲੜਕੇ ਦੇ ਨਾਲ ਆਪਣੀ ਹੀ ਗਲੀ ਦੇ ਚੌਥੇ ਪੰਜਵੇਂ ਘਰੇ ਇੰਟਰਕਾਸਟ ਮੈਰਿਜ ਕਰਵਾ ਲਈ ਸੀ ਤੇ ਇਸ ਨੂੰ 3-4 ਸਾਲ ਲੰਘ ਗਏ ਸਨ। ਪਿਤਾ ਵੱਲੋਂ ਇਹਨਾਂ ਨੂੰ ਇਸ ਤਰ੍ਹਾਂ ਸਮਝਾਇਆ ਗਿਆ ਕਿ ਅਗਰ ਤੁਸੀਂ ਮੈਰਿਜ ਕਰਵਾ ਲਈ ਹੈ ਤਾਂ ਕਿਸੇ ਦੂਸਰੀ ਜਗ੍ਹਾ ਤੇ ਜਾ ਕੇ ਰਹਿਣ ਲੱਗ ਜਾਓ। ਜਦ ਇਹ ਨਹੀਂ ਮੰਨੇ ਤਾਂ ਇਸ ਨੇ ਆਪਣੇ ਪਿੰਡ ਦੇ ਵਿੱਚ ਖੜ੍ਹੀ ਲੜਕੀ, ਜੋ ਇਸ ਦੀ ਲੜਕੀ ਸੀ, ਉਸ ਦਾ ਕਹੀ ਮਾਰ ਕੇ ਕਤਲ ਕਰ ਦਿੱਤਾ ਤੇ ਹੋ ਸਕਦਾ ਹੈ ਕਿ ਜਿਹੜੀ ਇਸਦੀ ਦੋਹਤੀ ਹੈ ਉਹ ਉਸਦੇ ਹੱਥ ਦੇ ਵਿੱਚੋਂ ਛੁੱਟ ਗਈ ਹੋਵੇ ਤੇ ਉਹ ਉਸਦਾ ਹੇਠਾਂ ਡਿੱਗ ਕੇ ਉਹਦੇ ਸਿਰ ਦੇ ਵਿੱਚ ਸੱਟ ਸੀ, ਉਹਦੇ ਨਾਲ ਉਹਦੀ ਮੌਤ ਹੋ ਗਈ ਹੋਵੇ, ਲੇਕਿਨ ਦੋਨਾਂ ਦੀ ਮੌਤ ਜਿਹੜੀ ਹੈ ਉਹ ਹੋ ਚੁੱਕੀ ਹੈ। ਪੁਲਿਸ ਵੱਲੋਂ ਇਸ ਮਾਮਲੇ ਨੂੰ ਲੈ ਕੇ ਇਸ ਮਾਮਲੇ ਦੇ ਵਿੱਚ ਲੜਕੀ ਦੇ ਪਿਤਾ ਨੂੰ ਗ੍ਰਿਫਤਾਰ ਕਰ ਲਿਆ ਹੈ, ਮ੍ਰਿਤਕ ਲੜਕੀ ਦੇ ਪਿਤਾ ਨੂੰ ਗ੍ਰਿਫਤਾਰ ਕਰ ਲਿਆ ਤੇ ਅਗਲੀ ਕਾਰਵਾਈ ਜਿਹੜੀ ਪੁਲਿਸ ਵੱਲੋਂ ਉਹ ਕੀਤੀ ਜਾ ਰਹੀ ਹੈ। ਹੁਣ ਇਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਹੋਰ ਡੂੰਘਾਈ ਦੇ ਨਾਲ ਆਪਣਾ ਬਠਿੰਡਾ ਪੁਲਿਸ ਵੱਲੋਂ ਹੁਣ ਇਹਦੀ ਜਿਹੜੀ ਹੈ ਪੁੱਛਗਿੱਛ ਹੈ ਉਹ ਕੀਤੀ ਜਾਵੇਗੀ, ਕਿਉਂਕਿ ਇਹ ਇੰਟਰਕਾਸਟ ਮੈਰਿਜ ਜਿਹੜੀ ਲੜਕੀ ਵੱਲੋਂ ਕਰਵਾਈ ਗਈ ਸੀ। ਇੰਟਰਕਾਸਟ ਤੋਂ ਇਲਾਵਾ ਉਸ ਲੜਕੀ ਨੇ ਉਸ ਆਪਦੇ ਪਿੰਡ ਦੇ ਵਿੱਚ ਹੀ ਆਪਣੇ ਘਰ ਤੋਂ ਚੌਥੇ ਪੰਜਵੇਂ ਘਰੇ ਜਿਹੜੀ ਉਹ ਇਹ ਮੈਰਿਜ ਜਿਹੜੀ ਉਹ ਲੜਕੀ ਨੇ ਕਰਵਾ ਲਈ ਸੀ, ਜਿਸ ਤੋਂ ਲੜਕੀ ਦਾ ਪਰਿਵਾਰ ਹੈ ਜਿਹੜਾ ਉਹ ਕਾਫੀ ਖਫਾ ਸੀ, ਜਿਸ ਤੋਂ ਲੈ ਕੇ ਇਸ ਆਪਣਾ ਲੜਕੀ ਦੇ ਪਿਤਾ ਵੱਲੋਂ ਆਪਣੀ ਲੜਕੀ ਦਾ ਕਹੀ ਮਾਰ ਕੇ ਕਤਲ ਕੀਤਾ ਗਿਆ ਤੇ ਨਾਲ ਜਿਹੜੀ ਦੋਹਤੀ ਸੀ, ਉਸਦੀ ਗੋਦੀ ਚੱਕੀ ਹੋਈ ਸੀ, ਉਹ ਵੀ ਆਪਣਾ ਮਰ ਚੁੱਕੀ ਹੈ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਇਸ ਮਾਮਲੇ ਦੀ ਵੀ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਇਸ ਸੰਬੰਧੀ ਕੀ ਕਹਿੰਦੇ ਨੇ ਡੀਐਸਪੀ ਦਿਹਾਤੀ ਹਰਜੀਤ ਸਿੰਘ ਮਾਨ ਇਸ ਮਾਮਲੇ ਨੂੰ ਲੈ ਕੇ।
ਕੱਲ ਮਿਤੀ 8/9/2025 ਨੂੰ ਥਾਣਾ ਸਦਰ ਬਠਿੰਡਾ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਰਾਜਵੀਰ ਸਿੰਘ ਰਾਜਾ, ਲੰਬਰਦਾਰ ਵਾਸੀ ਵਿਰਕ ਕਲਾਂ ਨੇ ਆਪਣੀ ਲੜਕੀ ਦਾ ਜਿਹੜਾ ਹੈਗਾ ਉਹ ਜਿਹੜੀ ਬੱਸ ਅੱਡੇ ਤੇ ਖੜੀ ਸੀ ਤੇ ਉਹਦਾ ਮਰਡਰ ਕਰਤਾ। ਤਾਂ ਪੁਲਿਸ ਪਾਰਟੀ ਉੱਥੇ ਪਹੁੰਚੀ ਤਾਂ ਜਿਹੜਾ ਲੜਕੀ ਦੀ ਉੱਥੇ ਦੀ ਜਿਹੜੀ ਉਹਦੀ ਡੈੱਡ ਬਾਡੀ ਜਿਹੜੀ ਹੈਗੀ ਆ ਉਹ ਪਈ ਸੀਗੀ ਤੇ ਉਹਦਾ ਜਿਹੜਾ ਬੱਚਾ ਸੀ, ਕਰੀਬ 1.5 ਤੋਂ 2 ਸਾਲ ਦੀ ਬੇਟੀ ਹੈ ਉਹਦੀ ਲੜਕੀ ਦੀ, ਜਸ਼ਮਨਦੀਪ ਕੌਰ ਦੀ, ਤੇ ਉਹ ਜਿਹੜੀ ਹੈਗੀ ਆ ਉਹ ਵੀ ਇੰਜਰਡ ਕਰ ਦਿੱਤੀ ਗਈ ਹੈ। ਤਾਂ ਉਹਨੂੰ ਨਾਲ ਦੀ ਨਾਲ ਪੁਲਿਸ ਪਾਰਟੀ ਨੇ ਜਿਹੜਾ ਹੈਗਾ ਬੱਚੇ ਨੂੰ ਉੱਥੇ ਸਿਵਲ ਹਸਪਤਾਲ ਦਾਖਲ ਕਰਾਇਆ ਬਠਿੰਡਾ, ਤੇ ਜਿੱਥੇ ਜਾ ਕੇ ਉਹਦੀ ਵੀ ਡੈਥ ਜਿਹੜੀ ਹੈਗੀ ਆ ਉਹ ਹੋ ਗਈ ਕੱਲ੍ਹ ਹੀ। ਤਾਂ ਫਿਰ ਅਸੀਂ ਉਹਦੇ ਆਧਾਰ ਤੇ ਜਿਹੜਾ ਹੈਗਾ ਉਹਦੇ ਲੜਕੀ ਦਾ ਜਿਹੜਾ ਸਹੁਰਾ ਹੈਗਾ ਉਹਦੇ ਭਾਣਜੀ, ਉਹਦੇ ਬਿਆਨ ਤੇ ਜਿਹੜਾ ਹੈਗਾ ਮੁਕੱਦਮਾ ਜਿਹੜਾ ਹੈਗਾ ਮਰਡਰ ਦਾ ਕੱਲ੍ਹ ਥਾਣੇ ਸਦਰ ਬਠਿੰਡਾ 'ਚ ਅਸੀਂ ਦਰਜ ਕਰ ਲਿਆ ਗਿਆ। ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਤਾਂ ਜਿਹੜਾ ਹੈਗਾ ਜਿਹਦੇ ਵਿੱਚ ਕੱਲ੍ਹ ਅਸੀਂ ਜਿਹੜਾ ਦੋਸ਼ੀ ਹੈਗਾ ਉਹ ਵੀ ਫੜ ਲਿਆ ਗਿਆ ਹੈ, ਜਿਹੜਾ ਰਾਜਵੀਰ ਸਿੰਘ ਰਾਜਾ। ਉਹਨਾਂ ਨੇ ਦੋ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕਰਾਇਆ ਸੀਗਾ, ਇੱਕ ਰਾਜੇ ਦੇ ਖਿਲਾਫ, ਇੱਕ ਉਹਦੇ ਲੜਕੇ ਪਰਮਪਾਲ ਸਿੰਘ ਦੇ ਖਿਲਾਫ ਦਰਜ ਕਰਾਇਆ ਸੀ, ਜਿਹਦੇ 'ਚ ਇੱਕ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ, ਰਾਜਵੀਰ ਸਿੰਘ ਰਾਜਾ ਨੰਬਰਦਾਰ ਵਾਸੀ ਵਿਰਕ ਕਲਾਂ ਨੂੰ, ਤੇ ਜਿਹੜਾ ਉਹਦੇ ਕੋਲੋਂ ਜਿਹੜੇ ਕਹੀ ਦੇ ਨਾਲ ਹਥਿਆਰ ਨਾਲ ਜਿਹੜਾ ਉਹਨੇ ਮਰਡਰ ਕੀਤਾ ਸੀ, ਸਿਰ ਵਿੱਚ ਮਾਰੀ ਸੀ ਕਹੀ, ਉਹ ਵੀ ਅਸੀਂ ਬਰਾਮਦ ਕਰ ਲਈ ਗਈ ਹੈ ਤੇ ਮੋਟਰਸਾਈਕਲ ਜਿਹੜਾ ਹੈਗਾ ਉਹ ਵੀ ਰਿਕਵਰ ਕਰ ਲਿਆ ਗਿਆ।
ਕਾਰਨ ਕੀ ਸੀ?
ਕਾਰਨ ਇਹ ਹੈ ਜੀ, ਅੱਜ ਤੋਂ 4-5 ਸਾਲ ਪਹਿਲਾਂ ਇਹ ਰਾਜੇ ਨੰਬਰਦਾਰ ਦੀ ਲੜਕੀ ਹੈ, ਇੰਟਰਕਾਸਟ ਜਿਹੜਾ ਹੈਗਾ, ਇਹਨੇ ਆਪਦੇ ਪਿੰਡ ਦੇ ਵਿੱਚ ਹੀ ਰਵੀ ਸ਼ਰਮਾ ਔਰ ਰਮਨਦੀਪ ਸ਼ਰਮਾ ਦੇ ਨਾਲ, ਜਿਹੜਾ ਉਹਦੇ ਭਾਣ ਦਾ ਲੜਕਾ ਹੈ, ਉਹਦੇ ਨਾਲ ਇਹਨੇ ਜਿਹੜੀ ਹੈਗੀ ਹੈ ਪ੍ਰੋਟੈਕਸ਼ਨ ਲੈ ਕੇ ਤੇ ਲਵ ਮੈਰਿਜ ਕਰਵਾਈ ਸੀਗੀ ਤੇ ਉਹ ਇਸ ਗੱਲ ਦੇ ਰਾਜੀ ਨਹੀਂ ਸੀ। ਇਹਦਾ ਬਾਪ ਜਿਹੜਾ ਹੈਗਾ ਉਹ ਇਸ ਗੱਲ ਦੀ ਰੰਜਿਸ਼ ਸੀਗੀ, ਇਸੇ ਕਰਕੇ ਜਿਹੜਾ ਹੈਗਾ ਉਹਨਾਂ ਦਾ ਉਹ ਮਰਡਰ ਕੀਤਾ ਆਪਦੀ ਲੜਕੀ ਦਾ।
ਟਾਈਮ ਬੜਾ ਪੈ ਗਿਆ ਸਰ।
ਹਾਂ, ਮੈਰਿਜ ਨੂੰ ਕਰੀਬ 5 ਸਾਲ ਤੋਂ ਉੱਪਰ ਹੋ ਗਏ, 5 ਸਾਲ ਦੇ ਹੋ ਗਿਆ ਟਾਈਮ, ਬਟ ਕੁਦਰਤੀ ਗੱਲ ਹੈ ਵੀ ਘਰ ਨੇੜੇ ਨੇੜੇ ਸੀਗਾ, ਕਈ ਵਾਰੀ ਕਿਸੇ ਇਸ ਤਰ੍ਹਾਂ ਦਾ ਨਹੀਂ ਤੈਅ ਹੁੰਦੀ ਤੇ ਇਸ ਕਰਕੇ ਜਿਹੜਾ ਹੈਗਾ ਉਹ ਗੁੱਸਾ ਸੀ, ਉਹਨੇ ਜਿਹੜਾ ਮਰਡਰ ਕਰਤਾ ਹੈ। ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ, ਤਫਤੀਸ਼ ਕਰ ਰਹੇ ਹਾਂ ਤੇ ਦੂਸਰੇ ਦੋਸ਼ੀ ਬਾਰੇ ਵੀ ਤਫਤੀਸ਼ ਕਰਾਂਗੇ ਤੇ ਉਹਨੂੰ ਵੀ ਅਸੀਂ ਜੇ ਇਸ ਮੁਕੱਦਮੇ 'ਚ ਹੋਇਆ ਤਾਂ ਉਹਨੂੰ ਵੀ ਅਸੀਂ ਜਿਹੜਾ ਹੈਗਾ ਉਹਦੀ ਗ੍ਰਿਫਤਾਰੀ ਕਰਾਂਗੇ।
ਤੇ ਬੇਟੇ ਦਾ ਕਿੰਨਾ ਰੋਲ ਆਇਆ ਹੁਣ ਤੱਕ?
ਹੈ ਜੀ?
ਬੇਟੇ ਦਾ ਕਿੰਨਾ ਰੋਲ ਆਇਆ ਹੁਣ ਤੱਕ ਦਾ?
ਹਜੇ ਤੱਕ ਕੋਈ ਬਹੁਤਾ ਰੋਲ ਨਹੀਂ ਆਇਆ, ਬਟ ਅਸੀਂ ਇਹਨੂੰ ਕਰ ਰਹੇ ਹਾਂ, ਅਸੀਂ ਤਫਤੀਸ਼ ਕਰ ਰਹੇ ਹਾਂ। ਅਸੀਂ ਟੈਕਨੀਕਲ ਬੇਸ ਤੇ ਉੱਥੋਂ ਸੀਸੀਟੀਵੀ ਫੁਟੇਜ ਲੈ ਕੇ ਹੋਰ ਵੀ ਜਿਹੜੇ ਜਿਹੜੇ ਕੋਈ ਆਜ਼ਾਦ ਗਵਾਹ ਹੈਗੇ ਆ, ਉਹਨਾਂ ਨੂੰ ਸ਼ਾਮਲ ਕਰਕੇ ਤੇ ਜੇ ਉਹਦਾ ਰੋਲ ਆਇਆ ਤਾਂ ਜ਼ਰੂਰ ਉਹਨੂੰ ਵੀ ਜਿਹੜਾ ਗ੍ਰਿਫਤਾਰ ਕਰਕੇ ਉਹਦੀ ਵੀ ਕਾਰਵਾਈ ਕੀਤੀ ਜਾਵੇਗੀ।
ਸਰ,
ਮੇਨ ਇਹੀ ਕਾਰਨ ਹੈ ਜੀ, ਪਿੰਡ ਦੇ ਵਿੱਚ ਹੀ ਲੜਕੀ ਨੇ ਜਿਹੜਾ ਵਿਆਹ ਕਰਾ ਲਿਆ ਸੀਗਾ ਤੇ ਹੈ ਵੀ ਨੇੜੇ ਨੇੜੇ ਘਰ ਸੀ, ਪੰਜ ਛੇ ਘਰ ਇੱਕ ਦੂਸਰੇ ਤੋਂ ਦੂਰੀ ਤੇ ਇਹਨਾਂ ਦੀ ਡਿਫਰੈਂਸ ਹੈਗਾ।
ਔਰ ਮਿਸਿੰਗ ਲੜਕੀ ਦੇ ਜਿਹੜੇ ਫਾਦਰ ਇਨ ਲਾਅ ਹੈ, ਉਹਨਾਂ ਦੇ ਬਿਆਨ ਦੇ ਆਧਾਰ ਤੇ ਤੁਸੀਂ ਪਰਚਾ ਦਰਜ ਕੀਤਾ ਹੈ। ਉੱਥੇ ਮੌਜੂਦ ਸੀਗੇ ਉਹ, ਉਹਨਾਂ ਨੇ ਕਿਹਾ ਸੀਗਾ ਵੀ ਲੜਕੀ ਦੇ ਫਾਦਰ ਤੇ ਭਰਾ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਉਹ ਲਿਖਾਇਆ ਜੀ ਉਹਨਾਂ ਨੇ ਲਿਖਾਇਆ, ਅਸੀਂ ਉਹਨੂੰ ਵੀ ਲੈ ਰਹੇ ਹਾਂ, ਉਹਦੇ ਨਾਲ ਜਿਹੜਾ ਉਸੇ ਢੰਗ ਨਾਲ ਤਫਤੀਸ਼ ਕਰ ਰਹੇ ਹਾਂ। ਤੇ ਕੱਲ੍ਹ ਹੀ ਦੇਖੋ, ਕੱਲ੍ਹ ਹੀ ਨਾਲ ਦੀ ਨਾਲ ਹੀ ਜਿਹੜਾ ਦੋਸ਼ੀ ਹੈਗਾ, ਇੱਕ ਮੇਨ ਦੋਸ਼ੀ ਹੈ ਜਿਹਨੇ ਕਹੀ ਮਾਰੀ ਸੀ, ਉਹਨੂੰ ਅਸੀਂ ਮੇਨ ਤਾਂ ਫੜ ਹੀ ਲਿਆ ਸੀ ਨਾਲ ਦੀ ਨਾਲ।
ਸਰ, ਪਹਿਲਾਂ ਵੀ ਕੋਈ ਲੜਾਈ ਝਗੜਾ ਹੋਇਆ ਇਹਨਾਂ ਦਾ?
ਨਹੀਂ, ਪਹਿਲਾਂ ਕੋਈ ਲੜਾਈ ਝਗੜਾ ਨਹੀਂ ਹੋਇਆ। ਪੁਲਿਸ ਤੇ ਕੋਈ ਇਸ ਤਰ੍ਹਾਂ ਦੀ ਕੋਈ ਕੰਪਲੇਂਟ ਜਾਂ ਇਸ ਤਰ੍ਹਾਂ ਦਾ ਰਿਕਾਰਡ ਕੋਈ ਨਹੀਂ ਸਾਡੇ ਸਾਹਮਣੇ ਨਹੀਂ ਆਇਆ।
ਸਰ, ਕੱਲਾ ਬੇਟੇ ਇੱਕ ਲੜਕੀ ਉਹਦੇ ਉੱਤੇ ਹਮਲਾ ਕਰਨਾ ਸੀ, ਉਹਦਾ ਹਸਬੈਂਡ ਉੱਤੇ ਹਮਲਾ ਕਰਨਾ ਚਾਹੁੰਦੇ ਸੀ?
ਦੇਖੋ, ਇਹ ਤਫਤੀਸ਼ ਦਾ ਪਾਰਟ ਹੈ। ਅੱਜ ਅਸੀਂ ਉਹਦਾ ਪੁਲਿਸ ਰਿਮਾਂਡ ਲਵਾਂਗੇ ਜੀ ਤੇ ਉਹ ਅਸੀਂ ਉਹ ਤੋਂ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ। ਜੇ ਉਹ ਵੀ ਆਇਆ ਤਾਂ ਉਹ ਵੀ ਅਸੀਂ ਜਿਹੜਾ ਤਫਤੀਸ਼ ਨਾਲ ਲੈ ਕੇ ਆਵਾਂਗੇ।
ਵਾਇਲੈਂਸ ਤੇ ਮੇਨ।
ਹਾਂਜੀ, ਵਿਰਕ ਕਲਾਂ ਬੱਸ ਸਟੈਂਡ ਤੇ, ਬੱਸ ਅੱਡਾ ਸੀ ਉੱਥੇ, ਮਤਲਬ ਉੱਥੇ ਮੈਡੀਕਲ ਲਾਈਨ ਤੇ ਕਹਿ ਰਹੇ, ਸਾਹਮਣੇ ਨੇੜੇ ਮੈਡੀਕਲ ਦੀ ਦੁਕਾਨ ਵੀ ਹੈਗੀ ਆ, ਬੱਸ ਅੱਡਾ ਵੀ ਹੈਗਾ ਨਾਲ ਉੱਥੇ।
ਤੇ ਦੇਖੋ ਜੀ, 3 ਸਾਲ ਹੋ ਗਏ ਆ, ਬੱਚਾ ਵੀ ਸੀਗਾ। 3 ਸਾਲ ਚ ਜੇ ਕੋਈ ਐਸਾ ਦੀ ਗੱਲ ਹੁੰਦੀ ਹੈ ਤਾਂ ਉਹ 84 ਸਿੰਘ ਦੇ ਪਿੰਡ ਦਾ ਵਾਸ ਨਹੀਂ, ਤੁਹਾਨੂੰ ਲੱਗਦਾ ਕਿ ਉਹ ਪਾਇਆ ਹੋਣਾ ਪਿੰਡ ਵਾਲਿਆਂ ਨੇ, ਤਾਨੇ ਮਿਹਣੇ ਮਾਰੇ ਹੋਣੇ ਕਿਸੇ ਨੇ, ਕੋਈ ਇਸ ਤਰ੍ਹਾਂ ਦਾ?
ਦੇਖੋ, ਹੁਣੇ ਨਹੀਂ ਇਸ ਤਰ੍ਹਾਂ ਦੀ ਗੱਲ ਆਈ ਕੋਈ, ਬਟ ਕੋਈ ਹੋਰ ਜੀ ਕੋਈ ਬਹੁਤਾ ਕਾਰਨ ਨਹੀਂ ਲੱਗ ਰਿਹਾ। ਕਰ ਰਹੇ ਆ ਤਫਤੀਸ਼, ਕੱਲ੍ਹ ਦਾ ਮੈਟਰ ਹੈ ਜੀ, 24 ਘੰਟਾ। ਦੇਖੋ, ਪੁਲਿਸ ਨੇ ਉਹ 12 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਦੋਸ਼ੀ ਹੈਗਾ, ਮੇਨ ਕਲਪ੍ਰਿਟ ਹੈਗਾ, ਉਹਨੂੰ ਅਸੀਂ ਅਰੈਸਟ ਕਰ ਲਿਆ ਤੇ ਨਾਲ ਹੀ ਜਿਹੜੇ ਜਿਨ੍ਹਾਂ ਨਾਲ ਉਹਨੇ ਮਰਡਰ ਕੀਤਾ, ਉਹ ਵੀ ਅਸੀਂ ਜਿਹੜਾ ਹੈਗਾ ਰਿਕਵਰ ਕਰ ਲਿਆ, ਮੋਟਰਸਾਈਕਲ ਵੀ ਰਿਕਵਰ ਕਰ ਲਿਆ ਹੈਗਾ। ਅੱਜ ਉਹਦਾ ਪੁਲਿਸ ਰਿਮਾਂਡ ਲਵਾਂਗੇ ਤੇ ਉਹਦੇ ਆਧਾਰ ਨਾਲ ਜਿਹੜਾ ਪੁੱਛਗਿੱਛ ਕਰਾਂਗੇ, ਇੰਟਰੋਗੇਸ਼ਨ ਕਰਾਂਗੇ, ਜਿਹੜੀ ਵੀ ਗੱਲ ਸਾਹਮਣੇ ਆਈ ਉਹ ਤੁਹਾਡੇ ਨਾਲ ਫਿਰ ਵੀ ਸ਼ੇਅਰ ਕਰਾਂਗੇ। ਉਹਦੇ ਵਿੱਚ ਸਿਰ ਸੱਟ ਤਾਂ ਲੱਗੀ ਹੋਈ ਹੈ, ਦੇਖੋ ਡਿੱਗੀ ਹੈ ਜਾਂ ਕੋਈ ਹੋਰ ਸਿਰ ਦੀ ਸੱਟ, ਅੰਦਰ ਦੀ ਸੱਟ ਹੈਗੀ ਸੀ, ਉਹ ਵੱਜੀ ਹੋਈ ਹੈ, ਜਿਹਦੇ ਕਰਕੇ ਉਹ ਉਦੋਂ ਸਹਿਕਦੀ ਸੀਗੀ, ਉਹਨੂੰ ਸਿਵਲ ਹਸਪਤਾਲ ਦਾਖਲ ਕਰਾਇਆ ਹੈਗਾ। ਪੁਲਿਸ ਨੇ ਹੀ ਨਾਲ ਜਾ ਕੇ ਗੱਡੀ ਭੇਜ ਕੇ ਅਸੀਂ ਦਾਖਲ ਕਰਾਇਆ ਹੈਗਾ।
ਜਦੋਂ ਮਾਮਲੇ ਦੀ ਮੈਂ ਜਿਹੜਾ ਮੈਂ ਉਹ ਇਹਨਾਂ ਦੇ ਆਪਸ ਦੋਵਾਂ ਘਰਾਂ ਨੂੰ ਆਪਸ ਵਿੱਚ ਲੜਾਈ ਨਹੀਂ ਇਸ ਤਰ੍ਹਾਂ ਦਾ ਹੋਇਆ ਜੀ?
ਦੇਖੋ, ਤਫਤੀਸ਼ ਦਾ ਪਾਰਟ ਹੈ, ਉਹ ਪੁੱਛਾਂਗੇ, ਜਿਹੜੀ ਗੱਲ ਆਏਗੀ ਸਾਹਮਣੇ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਇਹ ਅਰੇਂਜ ਮੈਰਿਜ ਸੀ ਨਾ ਵੈਸੇ?
ਨਹੀਂ ਜੀ, ਲਵ ਮੈਰਿਜ।
ਨਹੀਂ, ਲਵ ਕਮ ਅਰੇਂਜ ਸੀ ਜਾਂ?
ਨਹੀਂ, ਲਵ ਮੈਰਿਜ ਸੀ ਬਸ। ਉਹ ਪ੍ਰੋਟੈਕਸ਼ਨ ਲੈ ਕੇ, ਹਾਈ ਕੋਰਟ ਤੋਂ ਪ੍ਰੋਟੈਕਸ਼ਨ ਲੈ ਕੇ ਉਹ ਦੱਸ ਰਿਹਾ, ਉਹ ਤੁਹਾਡੇ ਕੋਲ ਆਈ ਵੀ ਹੈ ਸਟੇਟਮੈਂਟ ਹੈ ਜੀ।